ਗੋਲਡੀ ਬਰਾੜ ਦੇ ਕਤਲ ਦੀ ਖਬਰ ਹੁਣ ਅਫਵਾਹ ਨਿਕਲੀ ਹੈ। ਤਾਂ ਗੋਲਡੀ ਬਰਾੜ ਮਾਮਲੇ ਤੇ ਕੈਲੀਫੋਰਨੀਆ ਦੀ ਫ੍ਰੈਜ਼ਨੋ ਪੁਲਿਸ ਦੇ ਵੱਲੋਂ ਇਹ ਸਫਾਈ ਦਿੱਤੀ ਗਈ ਹੈ। ਗੋਲਡੀ ਬਰਾੜ ਦੇ ਕਤਲ ਦੇ ਦਾਅਵਿਆਂ ਦੀ ਰਿਪੋਰਟ ਨੂੰ ਗਲਤ ਕਰਾਰ ਕਰ ਦਿੱਤਾ ਗਿਆ ਹੈ। ਜਿਸ ਸ਼ਖਸ ਦਾ ਕੈਲੀਫੋਰਨੀਆ ਦੇ ਵਿੱਚ ਕਤਲ ਹੋਇਆ ਉਹ ਗੋਲਡੀ ਬਰਾੜ ਨਹੀਂ ਹੈ। ਸਾਨੂੰ ਨਹੀਂ ਪਤਾ ਕਿ ਬਰਾੜ ਦੀ ਹੱਤਿਆ ਦੀ ਕਿਸ ਨੇ ਅਫਵਾਹ ਫੈਲਾਈ ਹੈ। ਤਾਂ ਇਹ ਫ੍ਰੈਜ਼ਨੋ ਪੁਲਿਸ ਦਾ ਕਹਿਣਾ ਹੈ ਗੋਲੀਬਾਰੀ ਦੇ ਵਿੱਚ ਅਫਰੀਕੀ ਸ਼ਖਸ ਦੀ ਮੌਤ ਹੋਈ ਹੈ। ਤਾਂ ਫ੍ਰੈਜ਼ਨੋ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਹੈ ਅਫਰੀਕੀ ਲੋਕਾਂ ਦੇ ਦੋ ਗੁੱਟਾਂ ਵਿਚਾਲੇ ਝਗੜਾ ਹੋਇਆ ਸੀ, ਤਾਂ ਜਿਨ੍ਹਾਂ ਦੇ ਵਿੱਚ ਇੱਕ ਦਾ ਇਲਾਜ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਡਿਸਚਾਰਜ ਕਰ ਦਿੱਤਾ ਗਿਆ, ਤਾਂ ਇੱਕ ਦੀ ਮੌਤ ਹੋ ਗਈ। ਤਾਂ ਮ੍ਰਿਤਕ ਦੀ 47 ਸਾਲਾ ਜ਼ੇਵੀਅਰ ਗਲੈਡਨੋ ਵਜੋਂ ਪਛਾਣ ਕੀਤੀ ਗਈ ਹੈ। ਪਹਿਲਾਂ ਭਾਰਤੀ ਮੀਡੀਆ ਵੱਲੋਂ ਗੋਲਡੀ ਬਰਾੜ ਦੇ ਕਤਲ ਦਾ ਦਾਅਵਾ ਕੀਤਾ ਗਿਆ ਸੀ। ਤਾਂ ਦੱਸ ਦੇ ਕਿ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦਾ ਮਾਸਟਰ ਮਾਈਂਡ ਹੈ ਗੋਲਡੀ ਬਰਾੜ ਦਾ, ਜਿਸ ਦੀ ਮੌਤ ਦੀ ਅਫਵਾਹ ਨੂੰ ਹੁਣ ਗਲਤ ਕਰਾਰ ਕਰ ਦਿੱਤਾ ਗਿਆ। ਤਾਂ ਮ੍ਰਿਤਕ ਦੀ 37 ਸਾਲਾ ਜ਼ੇਵੀਅਰ ਦੇ ਵਜੋਂ ਪਛਾਣ ਕੀਤੀ ਗਈ ਹੈ। ਦੱਸ ਦਈਏ ਕਿ ਗੋਲਡੀ ਬਰਾੜ ਦੇ ਕਤਲ ਦੀ ਖਬਰ ਹੁਣ ਅਫਵਾਹ ਦੱਸੀ ਜਾ ਰਹੀ ਹੈ। ਤਾਂ ਫ੍ਰੈਜ਼ਨੋ ਪੁਲਿਸ ਦੇ ਵੱਲੋਂ ਇਸ ਰਿਪੋਰਟਾਂ ਨੂੰ ਗਲਤ ਕਰਾਰ ਕਰ ਦਿੱਤਾ ਗਿਆ ਹੈ। ਤਾਂ ਅਮਰੀਕਾ ਤੋਂ ਸਾਡੇ ਸੀਨੀਅਰ ਸਹਿਯੋਗੀ ਕੁਮਾਰ ਸੰਜੀਵ ਸਾਡੇ ਨਾਲ ਜੁੜ ਚੁੱਕੇ ਨੇ। ਜੀ ਕੁਮਾਰ, ਜਿਸ ਕਦਰ ਲਗਾਤਾਰ ਇਹ ਦਾਅਵਾ ਕੀਤਾ ਗਿਆ, ਰਿਪੋਰਟ ਸਾਹਮਣੇ ਆਈਆਂ ਨੇ, ਕੀ ਕੁਝ ਹੁਣ ਸਵਾਲ ਇੱਥੇ ਖੜੇ ਹੁੰਦੇ ਵੀ ਨਜ਼ਰ ਆ ਰਹੇ, ਕੀ ਕੁਝ ਜਾਣਕਾਰੀ ਇਸ ਬਾਬਤ?
ਬਿਲਕੁਲ, ਇਹ ਜਦੋਂ ਵੀ ਕੱਲ ਦੀ ਅਫਵਾਹ ਉੜੀ ਸੀ ਉਦੋਂ ਹੀ ਕਨਫਰਮੇਸ਼ਨ ਨਹੀਂ ਸੀ, ਲੇਕਿਨ ਕਈ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਨੇ ਇਹਨੂੰ ਨਸ਼ਰ ਕੀਤਾ ਹੈ ਔਰ ਸੋਸ਼ਲ ਮੀਡੀਆ ਤੇ ਸਭ ਤੋਂ ਜ਼ਿਆਦਾ ਇਹ ਵਾਇਰਲ ਹੋਈ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ ਫਰੈਜ਼ਨੋ ਦੇ ਵਿੱਚ। ਉਦੋਂ ਵੀ ਕੱਲ ਵੀ ਕਨਫਰਮੇਸ਼ਨ ਨਹੀਂ ਸੀ ਔਰ ਅੱਜ ਵੀ ਕਨਫਰਮੇਸ਼ਨ ਨਹੀਂ ਹੈ। ਹੁਣ ਤਾਂ ਬਿਲਕੁਲ ਸਾਫ਼ ਫਰੈਜ਼ਨੋ ਪੁਲਿਸ ਨੇ ਕਰ ਦਿੱਤਾ ਹੈ ਕਿ ਜਿਹੜਾ ਕੱਲ ਹੋਲਟ ਐਵਨਿਊ ਐਂਡ ਫੇਅਰਮੌਂਟ ਐਵਨਿਊ ਤੇ ਝਗੜਾ ਹੋਇਆ, ਉਹਦੇ ਵਿੱਚ ਜਿਹੜਾ ਮਰਨ ਵਾਲਾ ਸ਼ਖਸ ਸੀ ਉਹ 37 ਸਾਲਾ ਜ਼ੇਵੀਅਰ ਗੈਲਡਨੇ ਸੀਗਾ। ਇਹ ਤੋਂ ਸਾਫ਼ ਹੋ ਜਾਂਦਾ ਹੈ ਕਿ ਜਿਹੜੀਆਂ ਅਫਵਾਹਾਂ ਇਹੋ ਜਿਹੀਆਂ ਉੱਡਦੀਆਂ, ਇਹਦੇ ਨਾਲ ਲੋਕਾਂ ਦਾ ਦਿਮਾਗ ਖਰਾਬ ਹੁੰਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਨੇ ਅੱਜ ਬਿਲਕੁਲ ਪਿਕਚਰ ਕਲੀਅਰ ਕਰ ਦਿੱਤੀ ਹੈ। ਅਫਰੀਕਨ ਅਮਰੀਕੀ ਮੂਲ ਦਾ ਸ਼ਖਸ ਸੀ ਜਿਹਦੀ ਮੌਤ ਹੋਈ ਹੈ, ਜਿਹਦਾ ਕਤਲ ਹੋਇਆ ਹੈ, ਔਰ ਇਹ ਗੈਂਗ ਰਿਲੇਟਡ ਉੱਥੇ ਝਗੜਾ ਹੋਇਆ ਸੀ, ਉਹਨੂੰ ਲੈ ਕੇ ਇਹ ਗੋਲੀ ਚੱਲੀ ਹੈ, ਜਿਹਦੇ ਦੋ ਜ਼ਖਮੀ ਹੋਏ ਸੀ ਤੇ ਜਿਹੜਾ 37 ਸਾਲਾ ਜ਼ੇਵੀਅਰ ਗੈਲਡਨੀ ਸੀ, ਇਹਦੀ ਹਸਪਤਾਲ ਜਾ ਕੇ ਮੌਤ ਹੋ ਗਈ। ਔਰ ਇਹ ਅੱਜ ਜਿਹੜਾ ਸੋਸ਼ਲ ਮੀਡੀਆ ਰਾਹੀਂ ਫਰੈਜ਼ਨੋ ਪੁਲਿਸ ਨੇ ਇਹ ਸਾਫ਼ ਕਰ ਦਿੱਤਾ। ਔਰ ਜਿੱਥੇ ਤੱਕ ਗੱਲ ਹੈ ਕਿ ਫਰੈਜ਼ਨੋ ਪੁਲਿਸ ਦੀ, ਉਹਨਾਂ ਨੇ ਇਹ ਵੀ ਸਾਫ਼ ਕਿਹਾ ਕਿ ਜਿਹੜੀਆਂ ਉਹਨਾਂ ਨੂੰ ਵੀ ਇਹੋ ਜਿਹੀਆਂ ਇਨਕੁਆਇਰੀਜ਼ ਕਾਫੀ ਆਈਆਂ ਨੇ ਕਿ ਗੋਲਡੀ ਬਰਾੜ ਬਾਰੇ, ਲੇਕਿਨ ਇਹ ਸਰਾਸਰ ਝੂਠ ਹੈ ਔਰ ਸਰਾਸਰ ਕੋਰੀ ਅਫਵਾਹ ਹੈ ਔਰ ਇਹ ਤੇ ਵਿਸ਼ਵਾਸ ਨਾ ਕੀਤਾ ਜਾਵੇ। ਸੋ ਇੱਥੇ ਪਿਕਚਰ ਬਿਲਕੁਲ ਕਲੀਅਰ ਹੋ ਜਾਂਦੀ ਹੈ ਹੁਣ ਤਾਂ, ਕਿਉਂਕਿ ਫਰੈਜ਼ਨੋ ਪੁਲਿਸ ਨੇ ਜਿਹੜਾ ਆਪਣੇ ਸੋਸ਼ਲ ਮੀਡੀਆ ਰਾਹੀਂ ਇਹਨੂੰ ਜਗ ਜ਼ਾਹਿਰ ਕਰ ਦਿੱਤਾ ਹੈ ਕਿ ਜਿਹੜਾ ਮਰਨ ਵਾਲਾ ਸੀ ਉਹ ਜ਼ੇਵੀਅਰ ਗੈਲਡਨੇ ਸੀ, ਨਾ ਕਿ ਗੋਲਡੀ ਬਰਾੜ। ਜੀ।
ਬਿਲਕੁਲ ਸੰਜੀਵ, ਜਿਸ ਕਦਰ ਅਫਵਾਹਾਂ ਉੱਡ ਰਹੀਆਂ ਨੇ, ਹਾਲਾਂਕਿ ਸਵਾਲ ਇੱਥੇ ਲਗਾਤਾਰ ਬਣਦੇ ਨਜ਼ਰ ਆਏ। ਹਾਲਾਂਕਿ ਪਿਛਲੇ ਸਾਲ ਵੀ ਇੱਥੇ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਇੱਕ ਦਾਅਵਾ ਕੀਤਾ ਗਿਆ ਸੀ ਕਿ ਅਮਰੀਕਾ ਦੇ ਵੱਲੋਂ ਇੱਥੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਗੋਲਡੀ ਬਰਾੜ।
ਬਿਲਕੁਲ, ਉਦੋਂ ਵੀ ਅਸੀਂ ਸਾਫ਼ ਕੀਤਾ ਸੀਗਾ ਕਿ ਕੋਈ ਹਿਰਾਸਤ 'ਚ ਨਹੀਂ ਲਿਆ ਗਿਆ ਔਰ ਜਿੱਦਾਂ ਕਿ ਉਹਨਾਂ ਨੇ ਕਿਹਾ ਸੀ ਕੈਲੀਫੋਰਨੀਆ ਪੁਲਿਸ ਨੇ ਨਾਲ ਉਹਨਾਂ ਦੀ ਗੱਲ ਹੋ ਰਹੀ ਹੈ, ਜਦਕਿ ਇੱਥੇ ਕੈਲੀਫੋਰਨੀਆ ਪੁਲਿਸ ਹੈ ਹੀ ਨਹੀਂ, ਸਟੇਟ ਪੁਲਿਸ ਨਹੀਂ ਹੈਗੀ ਕੈਲੀਫੋਰਨੀਆ ਦੇ ਵਿੱਚ। ਕੈਲੀਫੋਰਨੀਆ ਹਾਈਵੇ ਪੈਟਰੋਲ ਹੈ, ਉਸ ਤੋਂ ਬਾਅਦ ਕਾਉਂਟੀਜ਼ ਦੀ ਪੁਲਿਸ ਆਉਂਦੀ ਹੈ, ਫਿਰ ਸਿਟੀਜ਼ ਦੀ ਪੁਲਿਸ ਆਉਂਦੀ ਹੈ। ਇਹ ਸੈਪਰੇਟ ਪੁਲਿਸ ਨੇ, ਸਟੇਟ ਦੀ ਕੋਈ ਇਹੋ ਜਿਹੀ ਕੋਈ ਸੈਪਰੇਟ ਪੁਲਿਸ ਨਹੀਂ ਹੈਗੀ ਜਿਹਨੇ ਕਨਫਰਮੇਸ਼ਨ ਇਹ ਕੀਤੀ ਹੋਵੇ। ਉਦੋਂ ਵੀ ਅਸੀਂ ਹਮੇਸ਼ਾ ਹੀ ਇਸ ਗੱਲ ਨੂੰ ਸਾਫ਼ ਕਿਹਾ ਸੀਗਾ ਕਿ ਗੋਲਡੀ ਬਰਾੜ ਬਾਰੇ ਇਹੋ ਜਿਹੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਇਹੋ ਜਿਹੀ ਕੋਈ ਕਨਫਰਮੇਸ਼ਨ ਨਹੀਂ ਆਈ ਕਿ ਉਹ ਅਰੈਸਟ ਹੋਇਆ। ਔਰ ਇਸ ਵਾਰ ਵੀ ਅਸੀਂ ਸਾਫ਼ ਕਿਹਾ ਕਿ ਗੋਲਡੀ ਬਰਾੜ ਦਾ ਜਿਹੜੀ ਅਫਵਾਹ, ਜਿਹੜੀ ਇਹ ਖਬਰ ਉੜੀ ਹੈ, ਜਿਹੜੀ ਵਾਇਰਲ ਬਹੁਤ ਜ਼ਿਆਦਾ ਜਲਦੀ, ਬਹੁਤ ਤੇਜ਼ੀ ਨਾਲ ਇਹ ਵਾਇਰਲ ਹੋਈ ਹੈ। ਔਰ ਮੈਨੂੰ ਵੀ ਕੱਲ੍ਹ ਦੀਆਂ ਬਹੁਤ ਕਾਲਸ ਲਗਾਤਾਰ ਰਾਤ ਨੂੰ ਵੀ ਆਉਂਦੀਆਂ ਰਹੀਆਂ, ਅੱਜ ਸਵੇਰ ਨੂੰ ਵੀ ਲਗਾਤਾਰ ਕਾਲਸ ਆਉਂਦੀਆਂ ਰਹੀਆਂ ਇਸ ਬਾਰੇ, ਔਰ ਹਰ ਵਾਰ ਮੈਂ ਇਹੀ ਡਿਨਾਈ ਕਰਦਾ ਰਿਹਾ ਕਿ ਇਹੋ ਜਿਹੀ ਕੋਈ ਕਨਫਰਮੇਸ਼ਨ ਨਹੀਂ ਹੈਗੀ ਜਿਹੜੇ ਕੱਲ੍ਹ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਿਹੜਾ Holt Avenue and Fairmount Avenue area ਜਿੱਥੇ ਝਗੜਾ ਹੋਇਆ, ਜਿੱਥੇ ਐਗਜ਼ੇਵੀਅਰ ਗੈਲਨੇ ਦੀ ਮੌਤ ਹੋਈ ਹੈ, ਉਹ ਜਿਹੜਾ ਏਰੀਆ ਉੱਥੇ ਪੰਜਾਬੀ ਮੂਲ ਦਾ ਕੋਈ ਸ਼ਖਸ ਨਹੀਂ ਰਹਿੰਦਾ। ਉਹ ਏਰੀਆ ਜਿਹੜਾ ਹੈ ਥੋੜ੍ਹਾ ਜਿਹਾ ਹਟ ਕੇ ਏਰੀਆ ਹੈ, ਜਿਹੜਾ ਜਿੱਥੇ ਪੰਜਾਬੀ ਵਸੋਂ ਜ਼ਿਆਦਾ ਹੈ, ਉਹ ਤੋਂ ਥੋੜ੍ਹਾ ਜਿਹਾ ਹਟ ਕੇ ਏਰੀਆ ਹੈ। ਸੋ ਉਹ ਤੋਂ ਤਾਂ ਸਾਫ਼ ਹੁੰਦਾ ਸੀ ਵੀ ਉੱਥੇ ਪੰਜਾਬੀ ਜਾਣ ਦਾ ਜਾਂ ਕਿਸੇ ਹੋਰ ਇਹੋ ਜਿਹੇ ਆਪਣੇ ਭਾਰਤੀ ਜਾਣ ਦਾ ਤਾਂ ਕੋਈ ਸਵਾਲ ਪੈਦਾ ਨਹੀਂ ਹੁੰਦਾ। ਸੋ ਇਸ ਕਰਕੇ ਇਹ ਬਿਲਕੁਲ ਕੋਰੀ ਅਫਵਾਹ ਸੀਗੀ, ਜਿਹਦਾ ਕਿ ਹੁਣ ਜਗ ਜ਼ਾਹਿਰ ਹੋ ਗਿਆ। ਔਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਕਿੱਦਾਂ ਮੀਡੀਆ ਵਾਲਿਆਂ ਨੇ, ਕਿੱਦਾਂ ਜਿਹੜੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਜਿਨ੍ਹਾਂ ਨੇ ਵੀ ਇਹ ਖਬਰ ਨੂੰ ਨਸ਼ਰ ਕੀਤਾ ਹੈ, ਉਹ ਕਿਸ ਆਧਾਰ ਤੇ ਉਹ ਇਸ ਕਾਰਵਾਈ ਨੂੰ ਅੰਜਾਮ ਦਿੰਦੇ ਨੇ। ਜੀ।
ਬਿਲਕੁਲ ਸੰਜੀਵ, ਇਹ ਜਾਣਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ ਜਿਸ ਆਧਾਰ ਤੇ ਖਬਰ ਨਸ਼ਰ ਕੀਤੀ ਗਈ ਹੈ, ਦਾਅਵੇ ਠੋਕੇ ਗਏ ਹੈ ਕਿ ਗੋਲਡੀ ਬਰਾੜ ਦਾ ਕਤਲ ਕਰ ਦਿੱਤਾ ਗਿਆ ਹੈ ਜਾਂ ਮੌਤ ਹੋ ਚੁੱਕੀ ਹੈ, ਤਾਂ ਇਹ ਕਿਸ ਆਧਾਰ ਤੇ ਹੋਏ ਨੇ, ਇਸ ਬਾਬਤ ਕੋਈ ਜਾਣਕਾਰੀ?
ਨਹੀਂ, ਇਹ ਵੀ ਹਲੇ ਕੋਈ ਪਤਾ ਨਹੀਂ ਵੀ ਕਿਹਨੇ ਇਹਨੇ ਰਿਊਮਰ ਕਿਹਨੇ ਫੈਲਾਈ ਹੈ ਔਰ ਕਿਉਂ ਫੈਲਾਈ ਹੈ, ਇਹਦਾ ਵੀ ਹਲੇ ਕੋਈ ਕਾਰਨ ਨਹੀਂ ਪਤਾ ਲੱਗਿਆ ਔਰ ਕਿੱਥੋਂ ਇਹ ਰਿਊਮਰ ਉੜੀ ਹੈ, ਇਹਦੀ ਇਨਵੈਸਟੀਗੇਸ਼ਨ ਹੋਵੇ ਤਾਂ ਤਾਂ ਹੀ ਪਤਾ ਲੱਗੇ ਇਹਦੀ ਕਿਉਂ ਰਿਊਮਰ ਉੜੀ ਹੈ। ਲੇਕਿਨ ਮੈਂ ਇੱਕ ਗੱਲ ਤਾਂ ਇਹ ਸਾਫ਼ ਕਰ ਦੇਣਾ ਚਾਹੁੰਦਾ ਕਿ ਸਾਡੇ PTC network ਨੇ ਪਿਛਲੇ ਸਾਲ ਜਿਹੜੀ ਇਹਦੀ ਅਰੈਸਟ ਦੀ ਸੀ, ਉਹਦੀ ਵੀ ਅਸੀਂ ਪੁਸ਼ਟੀ ਨਹੀਂ ਕੀਤੀ ਸੀ, ਔਰ ਐਰਕੀ ਜਿਹੜਾ ਕਤਲ ਦਾ ਇਹ ਕੱਲ੍ਹ ਜਿਹੜੀ ਇਹ ਖਬਰ ਉੜੀ ਹੈ, ਵਾਇਰਲ ਹੋਈ ਹੈ, ਉਹਦੀ ਵੀ ਅਸੀਂ ਪੁਸ਼ਟੀ ਨਹੀਂ ਕੀਤੀ। ਸੋ ਅਸੀਂ ਆਪਣੇ ਫਰਜ਼ ਤੇ ਪੂਰੇ ਤਰ੍ਹਾਂ ਖਰੇ ਉਤਰੇ ਹਾਂ। ਔਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਮੀਡੀਆ ਵਾਲਿਆਂ ਨੂੰ ਵੀ, ਜਿੰਨੇ ਵੀ ਜਰਨਲਿਸਟ ਨੇ ਜਾਂ ਕੋਈ ਵੀ ਹੈ, ਜਿੰਨੀ ਦੇਰ ਪੁਸ਼ਟੀ ਨਾ ਹੋ ਜਾਵੇ ਉਨੀ ਦੇਰ ਕਿਸੇ ਵੀ ਖਬਰ ਨੂੰ ਹਵਾ ਨਹੀਂ ਦੇਣੀ ਚਾਹੀਦੀ। ਜੀ।
ਬਿਲਕੁਲ ਸੰਜੀਵ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਇੱਥੇ ਅਮਰੀਕੀ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਦਾਅਵੇ ਜੋ ਕੀਤੇ ਗਏ ਸੀ, ਫਿਲਹਾਲ ਇਸ ਨੂੰ ਗਲਤ ਕਰਾਰ ਕਰ ਦਿੱਤਾ ਗਿਆ ਹੈ। ਰਿਪੋਰਟਾਂ, ਅਫਵਾਹ ਗਲਤ ਕਰਾਰ ਕਰ ਦਿੱਤੀ ਗਿਆ ਤੇ ਗੋਲਡੀ ਬਰਾੜ ਦੇ ਕਤਲ ਦੀ ਖਬਰ ਹੁਣ ਅਫਵਾਹ ਨਿਕਲੀ ਹੈ।